ਮਿੰਟੂ ਜੀ, ਆਪਾਂ ਗੱਲ ਕਰ ਰਹੇ ਸੀਗੇ ਇੱਧਰ ਪੰਜਾਬ ਵਾਲੇ ਪਾਸੇ ਦੀ ਤੇ ਆਪਾਂ ਯੂਪੀ ਵਾਲੇ ਪਾਸੇ ਦੀ ਵੀ ਗੱਲ ਕਰ ਲਈ। ਉੱਧਰ ਵੀ ਯੋਗੀ ਸਾਹਿਬ ਉਹ ਸਖਤ ਹੋਏ ਪਏ ਨੇ ਸੋਸ਼ਲ ਮੀਡੀਆ ਨੂੰ ਲੈ ਕੇ, ਉਹਨਾਂ ਨੇ ਨਵਾਂ ਐਕਟ ਬਣਾਇਆ ਤੇ ਉਹਦੇ 'ਚ ਕੀ ਹੈ ਜੀ, ਕਿਸੇ ਨੂੰ ਕੀ ਉਹਦਾ ਫਾਇਦਾ ਵੀ ਹੋਣ ਵਾਲਾ ਹੈ, ਨੁਕਸਾਨ ਹੋਣ ਵਾਲਾ, ਕੀ ਹੋਣ ਲੱਗੇ?
ਯੱਕੜ ਮਾਰੀ ਜਾਂਦੇ ਆ। ਦੇਖੋ, Facebook ਵਾਲੇ ਤੇ ਇੰਨੇ ਜ਼ਿਆਦਾ ਕੁੱਤੇ ਦੇ ਵੱਢੇ ਆ ਕਿ ਤੁਸੀਂ ਮੋਦੀ ਚਾਰ ਵਾਰੀ ਮੋਦੀ ਕਰ ਦਿਓ, ਤਿੰਨ ਵਾਰੀ ਕਰ ਦਿਓ ਤੁਸੀਂ EVM, ਠੀਕ ਹੈ, ਤੇ ਹਾਂਜੀ, ਤੇ ਤੁਸੀਂ ਗਏ।
ਜੀ। ਚੱਕ ਦਿੰਦੇ ਕੰਮ।
ਹੋਰ ਛੱਡੋ, ਇੱਥੇ ਮਾਨ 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 ਕਰ ਦਿਓ, ਬਸ ਗਏ।
ਜੀ।
ਯਾਨੀ ਜੋ ਇਹਨਾਂ ਦੀ ਕਮਿਊਨਿਟੀ ਗਾਈਡਲਾਈਨਸ ਆ, ਉਹ ਇੰਨੀ ਇਹਨਾਂ ਨੇ ਸਖਤ ਕਰ ਰੱਖੀ ਹੈ ਇੱਥੇ ਆਪਦਾ ਬਿਜ਼ਨਸ ਚਲਾਉਣ ਵਾਸਤੇ ਕਿ ਬਈ ਪੁੱਛੋ ਹੀ ਨਾ।
ਜੀ।
ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਮੇਰੇ ਪੇਜ ਤੇ ਪਹਿਲੀ ਗੱਲ ਵੀ ਖਬਰਾਂ ਜਿਹੜੀਆਂ ਨੇ ਨਾ, ਉਹ ਡਿਊਟੀ ਕਿਸੇ ਹੋਰ ਦੀ ਲੱਗੀ ਹੁੰਦੀ ਹੈ, ਮੈਂ ਰੈਗੂਲਰ ਪੇਜ ਨਹੀਂ ਚਲਾਉਂਦਾ।
ਜੀ ਜੀ ਜੀ
ਸਾਡੀ ਟੈਕਨੀਕਲ ਟੀਮ ਹੀ ਉੱਥੇ ਖਬਰਾਂ ਪਾਉਂਦੀ ਹੈ, ਕਿਉਂਕਿ ਇਹਨਾਂ ਹਿਸਾਬ ਕਿਤਾਬ ਮੇਰੇ ਤੋਂ ਨਹੀਂ ਹੁੰਦਾ।
ਜੀ।
ਮੈਂ ਸ਼ਨੀ ਐਤਵਾਰ ਮੈਂ ਲਾਈਵ ਲੂ ਹੋ ਜਾਂਦਾ। ਉੱਥੇ ਇੱਕ ਸਮੱਸਿਆ ਆ ਰਹੀ ਹੈ ਕਿ ਕੈਨੇਡਾ 'ਚ ਲਿੰਕ ਨਹੀਂ ਖੁੱਲ ਰਿਹਾ।
ਜੀ, ਆ ਰਹੀ ਬਿਲਕੁਲ।
ਉਹਨਾਂ ਦੀ ਪਾਲਿਸੀ ਹੈ ਸਭ, ਇਹ ਗੱਲ ਜਿਹੜੀ ਅਸੀਂ ਕਲਿੱਪ ਕੱਟ ਕੇ ਵੀ ਪਾ ਸਕਦੇ ਹਾਂ ਕਿ ਉਹਨਾਂ ਦੀ ਕੋਈ ਪਾਲਿਸੀ ਦੇ ਵਿੱਚ ਹੁਣ ਚੇਂਜ ਆਇਆ ਜਿਹਦੇ ਕਰਕੇ ਵਿਸ਼ਲੇਸ਼ਣ ਇਤਿਆਦਿਕ ਜੋ ਸਾਡਾ ਹੈ, ਜੋ ਜੁੜਿਆ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ, ਜੋ ਚੱਲਦਾ ਚਲੰਤ ਮੁੱਦਿਆਂ ਦਾ, ਤਾਂ ਉਹ ਉੱਥੇ ਨਹੀਂ ਪਾ ਰਹੇ, ਅਲਾਉ ਨਹੀਂ ਕਰ ਰਹੇ।
ਜੀ। ਜੀ। ਜੀ ਜੀ। ਹੂੰ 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 ਮੈਨੂੰ ਵੀ ਇੱਕ ਦੋ ਦੋਸਤਾਂ ਦੇ ਆਏ ਇੱਦਾਂ।
ਸਾਡੀ ਸਮੱਸਿਆ ਇਹ ਆ ਸਭ।
ਜੀ
ਤਾਂ ਅਸੀਂ ਇਹ ਕਹਿੰਦੇ ਆ ਕਿ YouTube ਤੇ ਆ ਜਾਓ ਜਾਂ ਇੱਥੇ ਆ ਜਾਓ, ਆਪਣੇ Whatsapp ਦਾ ਜਿਹੜਾ ਚੈਨਲ ਹੈ ਨਾ ਸਾਡਾ, ਇੱਕ ਥਾਂ ਤੇ ਇਕੱਠੇ ਹੋ ਜਾਓ, ਇਕੱਠੇ ਰਹੋ।
ਜੀ, ਬਿਲਕੁਲ।
ਜਿਵੇਂ ਯੋਗੀ ਕਹਿੰਦਾ, ਬਟੋਗੇ ਤਾਂ ਕਟੋਗੇ, ਐਸਾ ਨਹੀਂ।
ਹੂੰ ਹੂੰ ਜੀ।
ਦੇਖੋ, ਯੋਗੀ ਉਰੀ ਜੋ ਕਰ ਰਹੇ, ਮੈਂ ਕਹਿ ਰਿਹਾ ਕਿ ਬਈ ਇਹ ਤਾਂ ਕੁਸਕਨ ਨਹੀਂ ਦਿੰਦੇ ਕੁਝ।
ਹੂੰ।
ਇਹਨਾਂ ਨੇ ਇੰਨੇ AI ਦੇ ਜ਼ਬਰਦਸਤ ਸੌਫਟਵੇਅਰ ਰੱਖੇ ਹੋਏ ਨੇ ਕਿ ਤੁਸੀਂ EVM ਤੇ ਕੋਈ 4 ਮਿੰਟ 5 ਮਿੰਟ ਬੋਲ ਲਓ ਸਹੀ। ਤੁਸੀਂ ਤੁਹਾਨੂੰ ਮੈਂ ਕੀ ਦੱਸਾਂ, ਮੇਰਾ ਇੱਕ ਲਾਈਵ ਇਹਨਾਂ ਨੇ ਕਾਪੀਰਾਈਟ ਚ ਪਾਤਾ, ਕਦੇ ਤੁਸੀਂ ਸੁਣਿਆ?
ਜੀ।
ਕਿਉਂਕਿ ਮੈਂ ਉਹਦੇ ਚ ਨਰਿੰਦਰ ਮੋਦੀ EVM ਬਾਰੇ ਗੱਲ ਕੀਤੀ ਆ, ਜਿਹੜਾ ਇਲੈਕਸ਼ਨ ਚੱਲ ਰਿਹਾ ਸੀ।
ਹੂੰ। ਜੀ। ਹੂੰ ਹੂੰ ਹੂੰ
ਕਮਾਲ ਦੀ ਗੱਲ ਹੈ, ਕਾਪੀਰਾਈਟ ਲਾਈਵ ਤੇ
ਜੀ, ਮਤਲਬ ਪੂਰਾ ਐ ਸ਼ਿਕੰਜੇ ਕੱਸਦੇ ਆ ਸਾਰੇ ਪਾਸਿਓਂ।
ਮਤਲਬ ਕਿ ਉਹ ਅੱਛਾ ਬਣਾਤਾ ਜੀ, ਕੋਈ ਦੇਸ਼ ਦੇ ਖਿਲਾਫ ਪਾਏਗਾ ਉਹਨੂੰ ਉਮਰ ਕੈਦ ਕਰ ਦਿਆਂਗੇ, ਫਲਾਂ ਵਾਹਿਯਾਤ ਗੱਲਾਂ ਨੇ।
ਜੀ।
IT act ਤੁਹਾਡੇ ਕੋਲ ਪਹਿਲਾਂ ਹੈ, ਉਹਨਾਂ ਦੀ ਕਮਿਊਨਿਟੀ ਗਾਈਡਲਾਈਨ ਹੈ, ਸਾਰਾ ਕੁਝ ਹੈ।
ਹੂੰ ਹੂੰ ਬਿਲਕੁਲ।
ਇਹ ਐਵੇਂ ਬਸ ਡਰਾਵਾ ਹੈ, ਕਿਉਂਕਿ ਦੇਖੋ ਯੱਕੜ ਮਾਰਦਾ ਯੋਗੀ।
ਜੀ। ਹੂੰ ਹੂੰ
ਗੱਲ ਇਹ ਆ ਕਿ ਉਹ ਸਾਰਾ ਕੁਝ ਜਿਹੜਾ ਇਹਨਾਂ ਦੇ ਅੰਦਰ ਖਾਤੇ ਚੱਲਦਾ, ਉਹ ਯੂਟਿਊਬਰ ਉੱਥੇ ਬੋਲਦੇ ਨੇ, Facebook ਤੇ ਆ ਕੇ ਲੋਕ ਦੱਸਦੇ ਨੇ, ਰਾਜਪੂਤਾਂ ਨੇ ਆਪਦਾ ਪੂਰਾ, ਹਾਂ, ਸਾਰਾ ਕੁਝ ਉਹ ਬਸ ਡਰਾਉਣਾ ਹੈ।
ਜੀ। ਬਿਲਕੁਲ, ਉਹ ਬਰਦਾਸ਼ਤ ਨਹੀਂ ਹੋ ਰਿਹਾ। ਜੀ।
ਤੇ ਅੱਛਾ, ਕਰਨਾ ਕੀ ਸੀ? ਕਰਨਾ ਸੀ, ਦੇਣਾ ਸੀ ਲਾਲਚ, ਜਿਵੇਂ ਆਪਣੇ ਵਾਲੇ ਦੇਣ ਡਏ ਆ। ਮਾਨ ਸਾਹਿਬ ਹੋਰੀ ਕਹਿੰਦੇ ਆ ਕਿ ਜੇ ਤੁਹਾਡੇ ਇੰਨੇ ਫਾਲੋਅਰ ਹੈ, ਇੰਨੇ ਕਰਨੇ, ਤੁਸੀਂ ਗੁਣਗਾਨ ਕਰੋ ਸਾਡਾ।
ਜੀ।
ਉਹ ਜਿਵੇਂ ਆਪਣਾ ਚੈਨਲ ਹੈ, ਉਹ ਕਹਿ ਦੇਣ ਕਿ ਹਾਂਜੀ ਤੁਹਾਡੇ ਕੋਲ YouTube ਤੇ ਕਿੰਨੇ ਸਬਸਕ੍ਰਾਈਬਰ ਹੈ, ਅਸੀਂ ਕਹਿ ਦਿਆਂਗੇ ਕਿ 2-2.5 ਲੱਖ ਹੈ।
ਹੂੰ ਜੀ।
ਉਹ ਕਹਿਣਗੇ ਆ ਜਾਓ, ਤੁਹਾਨੂੰ ਅਸੀਂ ਐਡ ਦਿੰਦੇ ਹਾਂ, ਐਡ ਦਿੰਦੇ ਹਾਂ ਇੱਕ ਕੰਟਰੈਕਟ 'ਚ, ਤੁਸੀਂ 8 ਲੱਖ ਦੀ ਐਡ ਚੱਕੋ ਤੇ ਤੁਸੀਂ ਆਹ ਕੰਟੈਂਟ ਪੇਸ਼ ਕਰੋ।
ਹੂੰ ਜੀ।
ਬੈਠੇ ਸੂਖਮ ਸਾਹਿਬ ਦੇ ਨਾਲ ਕੋਈ ਭਗਤ ਮੰਡਲੀ ਦੇ ਵਿੱਚੋਂ ਆ ਕੇ, ਹਾਂਜੀ ਸਾਡੀ ਸਰਕਾਰ ਨੇ ਆਹ ਕਰਤਾ, ਆਹ ਕਰਤਾ, ਆਹ ਉਹਨਾਂ ਨੇ ਆਪਣੀ ਪਾਲਿਸੀ ਲਾਂਚ ਕੀਤੀ ਆ, ਨਵੀਂ ਪਾਲਿਸੀ ਲਾਂਚ ਕੀਤੀ ਆ ਕਿ ਯੂਟਿਊਬਰ ਫਲਾਣਾ ਢਮਕਾਣਾ, ਉਹ ਇੱਧਰ ਆ ਜਾਓ, ਹੋਰ ਕੀ ਆ।
ਜੀ। ਬਿਲਕੁਲ ਬਿਲਕੁਲ ਹੋ ਰਿਹਾ ਜੀ ਸਭ ਕੁਛ। ਜੀ ਜੀ ਜੀ।
ਦੇਸ਼ ਦੇ ਵਿਰੁੱਧ ਦੇ ਵਿੱਚ ਜਿਹੜਾ ਪਾਏਗਾ ਤੁਹਾਡੀ ਪੁਲਿਸ ਤੇ ਉਦਾਂ ਹੀ FIR ਦਰਜ ਕਰ ਦਿੰਦੀ ਆ।
ਹੂੰ
ਕੋਈ ਵੀ ਸਟੇਟ ਹੈ ਉੱਥੇ ਤੁਸੀਂ ਕਰੋਗੇ, ਪਹਿਲੀ ਗੱਲ ਇਹ ਨਾਲ ਦੀ ਇਹ ਤਾਂ ਖਾਤੇ ਬੰਦ ਕਰ ਦਿੰਦੇ ਨੇ, ਕਿੰਨੇ ਖਾਲਿਸਤਾਨੀਆਂ ਦੇ ਖਾਤੇ ਬੰਦ ਕਰ, ਇੱਥੇ ਕਿਸਾਨ ਆਗੂਆਂ ਦੇ ਬੰਦ ਕਰ ਦਿੰਦੇ ਨੇ।
ਜੀ। ਕਰਤੇ ਕਰਤੇ, ਬਿਲਕੁਲ ਬਿਲਕੁਲ।
ਸੋ ਇਹ ਚੀਜ਼ ਆ ਕਿ ਇਹਨਾਂ ਨੇ ਆਪਦੀ ਪਾਲਿਸੀ ਜਿਹੜੀ ਆ ਨਾ, ਜਿਹੜਾ ਮੈਨੂੰ ਲੱਗਿਆ ਕਿ ਇੱਕ ਤਾਂ ਲੋਕਾਂ ਨੂੰ ਦਬਕਾਇਆ ਜ਼ਿਆਦਾ, ਕਿਉਂਕਿ ਦੇਖੋ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਗੱਲ ਇਹ ਕਿ ਉਹ ਤੇ ਹਾਈ ਮੇਰੇ ਖਿਆਲ ਦੇ ਨਾਲ ਤੇ ਇੱਕ ਹਨਣ ਦੀ ਨੀ ਆ।
ਜੀ।
ਮਸਲਨ ਹੁਣ ਜਿਵੇਂ ਮੈਂ ਆ ਜਾਂ ਤੁਸੀਂ ਹੋ, ਤੁਹਾਡੇ ਕੋਲ ਤੁਸੀਂ ਸਰਪੰਚ ਹੋ ਤੇ ਤੁਸੀਂ ਤੈਅ ਕਰਨਾ ਕਿ ਬਈ ਮੈਂ ਗਬਨ ਕੀਤਾ ਤੇ ਮੈਂ ਆਪਣੇ ਆਪ ਨੂੰ ਕੀ ਸਜ਼ਾ ਲਾਵਾਂ, ਤਾਂ ਕੀ ਕੀ ਲਾਓਗੇ?
ਜੀ ਜੀ। ਹਾਂਜੀ। ਹੂੰ ਜੀ। ਬਿਲਕੁਲ
ਤੇ ਜੇ ਤੁਹਾਡੀ ਅੱਖ 'ਚ ਮੈਂ ਰੜਕਦਾ, ਮੈਂ ਗੱਲ ਕਹਿ ਰਿਹਾ ਕਿ ਸਰਪੰਚ ਸਾਹਿਬ ਬਈ ਪੱਠੇ ਵੱਢੇ ਗਏ,
ਸਹੀ ਗੱਲ ਹੈ। ਹੂੰ ਜੀ।
ਪੱਠੇ ਵੱਢੇ ਗਏ ਮੇਰੇ, ਤਾਂ ਉਹ ਮੈਨੂੰ ਚੱਕ ਕੇ ਕਹਿ ਕਿ ਪੱਠੇ ਵੱਢੇ ਗਏ ਮੇਰੇ, ਤੂੰ ਕਹਿ ਰਿਹਾ ਇਹ ਤੇਰੀ ਵਜ੍ਹਾ ਨਾਲ ਹੀ, ਕਿਉਂਕਿ ਤੂੰ ਪੱਠਿਆਂ ਦੇ ਟੱਕ 'ਚ ਮੰਜੀ ਡਾਹ ਕੇ ਨਹੀਂ ਸੁੱਤਾ, ਕਿਉਂਕਿ ਵਿਆਖਿਆ ਤੂੰ ਤੈਅ ਕਰਨੀ ਹੈ, ਵਿਆਖਿਆ ਹੀ ਸਰ ਤੁਸੀਂ ਤੈਅ ਕਰਨੀ ਹੈ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਗੱਲ। ਜੀ।
ਯੋਗੀ ਸਾਹਿਬ ਬਾਰੇ ਮੈਂ ਕੋਈ ਕ੍ਰਿਟਿਸਿਜ਼ਮ ਕਰਦਾ, ਤੁਸੀਂ ਕਹੋ ਤੁਸੀਂ ਦੇਸ਼ ਨਾਲ ਜੋੜ ਦਿਓਗੇ।
ਹੂੰ
ਅੱਛਾ, ਹਿੰਮਤ ਵਿਸਵਾ ਸ਼ਰਮਾ ਇਹਨਾਂ ਦਾ, ਉਹ ਕੀ ਕਹਿ ਰਿਹਾ?
ਜੀ।
ਉਹ ਕਹਿੰਦਾ ਮੈਂ ਪੱਖਪਾਤੀ ਚੀਫ ਮਿਨਿਸਟਰ ਹਾਂ, ਜਿਹਨੇ ਜੋ ਕਰਨਾ ਕਰ ਲਓ।
ਹੂੰ
ਸੰਵਿਧਾਨ ਦੀ ਸਹੁੰ ਚੁੱਕੀ ਹੁੰਦੀ ਇਹਨਾਂ ਨੇ।
ਜੀ।
ਉਹ ਇੱਕ ਮੁੱਖ ਮੰਤਰੀ ਕਹਿੰਦਾ ਜਾਓ ਜਿਹਨੇ ਜੋ ਕਰਨਾ ਹੈ, ਜੋ ਕਰਨਾ, ਮੈਂ ਪੱਖਪਾਤੀ ਚੀਫ ਮਿਨਿਸਟਰ ਹਾਂ, ਲਓ ਕਰਕੇ ਦਿਖਾਓ ਉਹਦਾ।
ਹੂੰ ਜੀ ਜੀ। ਹੂੰ ਬਿਲਕੁਲ।
ਐਲਾਨੀ ਫੇਕ ਨਿਊਜ਼ ਸਭ ਤੋਂ ਜ਼ਿਆਦਾ ਇਹ ਚਲਾਉਂਦੇ ਆ।
ਜੀ।
ਅਮਿਤ ਸ਼ਾਹ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀਗਾ, ਗੱਲਾਂ ਚੱਲ ਪੈਂਦੀਆਂ ਮੈਨੂੰ ਯਾਦ ਆਈ ਜਾਂਦੀਆਂ, ਸੁਣਾਈ ਜਾਂਦਾ।
ਹੂੰ ਦੱਸ ਦਿਓ, ਦੱਸ ਦਿਓ।
ਅਮਿਤ ਸ਼ਾਹ ਨੇ ਆਪਦੀ IT ਦੀ ਜਿਹੜੀ ਆਲ ਇੰਡੀਆ ਦੀ ਇਹਨਾਂ ਦੀ ਕੋਈ ਮੀਟਿੰਗ ਹੋਈ ਸੀਗੀ ਜੋਧਪੁਰ ਕੇ ਜੈਪੁਰ ਕਈ ਸਾਲ ਪਹਿਲਾਂ, ਤੇ ਇਹਨੇ ਕਿਹਾ ਸੀ ਸਾਡੇ ਕੋਲ ਐਡਾ ਤਾਮਝਾਮ ਆ, ਇਹ ਜਿਹੜਾ ਜੁਗਾੜੂ ਚਨਕੀ ਹੈ, ਇਹ ਕਹਿ ਰਿਹਾ ਸੀ ਐਡਾ ਤਾਮਝਾਮ ਆ ਕਿ ਅਸੀਂ ਇਹ ਗੱਲ ਫੈਲਾਈ ਸੀ ਕਿ ਮੁਲਾਇਮ ਯਾਦਵ ਦੇ ਮੂੰਹ ਤੇ ਅਖਿਲੇਸ਼ ਯਾਦਵ ਨੇ ਚਪੇੜ ਮਾਰੀ ਹੈ ਤੇ ਸਫਾਈਆਂ ਦੇ ਦੇ ਕੇ ਥੱਕ ਗਏ ਸੀਗੇ, ਲੋਕਾਂ ਨੂੰ ਜਚਾਤੀ ਸੀ।
ਜੀ। ਹੂੰ ਜੀ। ਹੂੰ ਜੀ। ਹੂੰ
ਐਡਾ ਤਗੜਾ ਕੰਮ ਹੈ। ਫੇਕ ਨਿਊਜ਼ ਦੀ ਤੇ ਫੈਕਟਰੀ ਹੋ ਤੁਸੀਂ, ਟਰੋਲਿੰਗ ਦੀ ਤੇ ਫੈਕਟਰੀ ਹੋ ਤੁਸੀਂ ਸਭ ਤੋਂ।
ਬਿਲਕੁਲ ਬਿਲਕੁਲ। ਜੀ ਜੀ।
ਅੱਛਾ, Facebook ਤੇ ਪਹਿਲਾਂ ਤੁਹਾਡੇ ਹੱਕ 'ਚ ਆ। ਉਹ ਜਿਹੜੀ ਹੁੰਦੀ ਸੀ ਬੀਬੀ ਆਕਾਂਖੀ, ਕੀ ਨਾਂ ਸੀ ਉਹਦਾ, ਉਹਦੀ ਭੈਣ ਇਹਨਾਂ ਦੇ ਨਾਲ ਸੀ, ਉਹ ਖੁਦ ਵੀ RSS ਨਾਲ ਜੁੜੀ, ਤੇ ਉਹ ਲੱਗਿਆ ਸਾਰਾ ਕੁਝ ਕਿ Facebook ਜਿਹੜਾ ਇਹਨਾਂ ਦਾ ਕੱਟੜ ਕੰਟੈਂਟ ਹੈ ਉਹ ਰਿਮੂਵ ਨਹੀਂ ਕਰਦਾ।
ਜੀ। ਜੀ।
ਜਿਹੜਾ ਮਤਲਬ ਕਿ ਕੋਈ ਦਲਿਤ ਲੀਡਰ ਹੈ, ਐਸਸੀ ਲੀਡਰ ਆ, ਉਹਨਾਂ ਦਾ ਕੰਟੈਂਟ ਚੱਕ ਕੇ ਪਰੇ ਮਾਰਦੇ ਜੀ।
ਮਿੰਟ 'ਚ ਮਿੰਟ 'ਚ ਦਿਸਣੋਂ ਹੀ ਹਟ ਜਾਂਦਾ ਜੀ। ਜੀਵੀ ਜੀ ਕਹਿ ਰਹੇ ਨੇ ਕਿ ਮਾਰਕ ਜ਼ੁਕਰਬਰਗ ਦੀ ਅੱਜ ਪੇਸ਼ੀ ਹੋਈ ਹੈ, ਉਹਨੇ ਪਛਤਾਵਾ ਵੀ ਕੀਤਾ, ਲੋਕਾਂ ਦੀ ਪ੍ਰਾਈਵੇਸੀ ਹੈਕ ਕੀਤੀ ਹੈ। ਸਾਹਿਲ ਜੀ ਕਹਿ ਰਹੇ ਨੇ ਕਿ freedom of speech is no more in India nowadays. ਬਿਲਕੁਲ ਜੀ, ਉਹ ਤਾਂ ਆਪਾਂ ਦੇਖ ਹੀ ਰਹੇ ਹਾਂ, ਰੋਜ਼ ਨਵਾਂ ਕੋਈ ਨਾ ਕੋਈ ਕਾਨੂੰਨ ਇਦਾਂ ਦਾ ਬਣ ਰਿਹਾ।
ਇਹ ਤਾਂ ਹਾਲੇ ਪ੍ਰਸਾਰਣ ਰੈਗੂਲੇਟਰੀ ਬਿੱਲ ਲੈ ਕੇ ਆ ਰਹੇ ਸੀਗੇ।
ਜੀ ਬਿਲਕੁਲ
ਬਿਲਕੁਲ, ਉਹ ਤਾਂ ਕਹਿ ਲਓ ਕਿ ਮੂੰਹ ਜਿਹੜਾ ਸੀ ਨਾ ਸੀਨ ਵਾਲੀ ਗੱਲ ਹੈ ਜੀ। ਅਮਰੀਕਾ ਵਾਲੇ ਆ, ਦੋ ਨੰਬਰ ਹੀ ਹੈ, ਤੇ ਥੋੜਾ ਬਚ ਕੇ ਇਹਨਾਂ ਦਾ ਧੰਨਵਾਦ ਹੈ, ਦੋ ਨੰਬਰ ਹੀ ਆਪਾਂ ਕਹਿੰਦੇ।
ਜੀ। ਸੁਖਪ੍ਰੀਤ ਸਿੰਘ ਜੀ ਕਹਿ ਰਹੇ ਨੇ RSS ਕੋਲ ਚਾਬੀਆਂ ਨੇ Facebook ਦੀਆਂ, Instagram ਦੀਆਂ। ਬਿਲਕੁਲ, ਇਹਨਾਂ ਸਾਰਿਆਂ ਕੋਲ ਹੀ ਭਾਈ, ਦੱਸ ਹੀ ਰਹੇ ਨੇ ਮਿੰਟੂ ਜੀ।
ਸਹੀ ਹੈ ਜੀ, ਸਹੀ ਜੀ।
ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਅਮਰੀਕਾ ਦੀ ਚੋਣਾਂ 'ਚ ਵੀ ਸੋਸ਼ਲ ਮੀਡੀਆ ਦਾ ਦੁਰਉਪਯੋਗ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ।
ਨਹੀਂ ਨਹੀਂ ਬਈ, ਇਹ ਤੇ ਕਹਿ ਲਓ ਕਿ ਹੁਣ ਹੈ ਹੀ ਸਾਰਾ ਕੁਝ ਇਹਨਾਂ ਦੇ ਹੱਕ 'ਚ ਆ। ਹੁਣ ਵੇਖੋ ਆ ਜਿਹੜੇ ਹੈਗੇ ਨੇ ਜਿਨ੍ਹਾਂ ਦਾ ਰੈਵਨਿਊ Facebook ਤੋਂ ਬਣਦਾ, Facebook ਵਾਲਿਆਂ ਨੇ ਰੈਵਨਿਊ ਡੇਗ ਦਿੱਤਾ, ਕਿਉਂਕਿ ਕੈਨੇਡਾ ਹੁਣ ਜਿਵੇਂ ਮੰਨ ਲਓ, ਫਰਜ਼ ਕਰੋ ਮੇਰੀ ਰੋਜੀ ਰੋਟੀ ਜੁੜੀ ਆ ਕਿਸੇ ਪੇਜ ਤੇ, ਮੈਂ ਕੱਲਾ ਆਪਦਾ ਪੇਜ ਚਲਾਉਣਾ, ਤਾਂ ਮੈਨੂੰ 100 ਬੰਦਾ ਦੇਖਦਾ ਹੈ, 100 ਬੰਦੇ ਚੋਂ ਮੈਨੂੰ 45 ਦੇਖ ਰਿਹਾ ਕੈਨੇਡਾ ਤੋਂ, ਤਾਂ ਉਹ ਕੈਨੇਡਾ 'ਚ ਕਹਿੰਦੇ ਵੀ ਇਹ ਬੰਦ ਕਰਤਾ, ਤੇ ਤੁਹਾਡੀ ਰੋਟੀ ਤੇ ਜਿਹੜੀ ਥਾਲੀ 'ਚ ਇੱਕ ਸੀ ਉਹ ਯਕਦਮ ਅੱਧੀ ਅਗਲੇ ਲੈ ਗਏ ਪਾੜ ਕੇ।
ਜੀ। ਜੀ ਜੀ ਜੀ। ਹਾਂਜੀ। ਜੀ। ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ
ਇਹ ਮਤਲਬ ਕਿ ਬੜੀ ਵੱਡੀ ਸਮੱਸਿਆ ਕਿ ਸਾਡੇ ਇੱਥੇ ਕਈ ਜਿਹੜੇ ਵਿਚਾਰੇ ਸੀਗੇ ਉਹਨਾਂ ਨੇ ਟੀਮਾਂ ਬਣਾ ਲਈਆਂ, ਸਟੂਡੀਓ ਬਣਾ ਲਏ, ਨੈਟਵਰਕ ਤਗੜਾ ਕਰ ਲਿਆ, ਜ਼ਰੂਰਤਾਂ ਵਧਾ ਲਈਆਂ, ਨਿਰਭਰਤਾ ਰਹਿ ਗਈ Facebook ਤੇ।
ਜੀ। ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਜੀ,
ਜੇ ਇਕੱਲੀ Facebook ਤੇ ਨਿਰਭਰਤਾ ਤਾਂ ਆਉਣ ਵਾਲੇ ਵੇਖਿਓ ਮਹੀਨੇ 2 ਮਹੀਨੇ ਤੱਕ ਕੀ ਝਟਕਾ ਹੁੰਦਾ। ਮੈਨੂੰ ਲੱਗਦਾ ਸਾਰਿਆਂ ਨੂੰ ਉਹ ਚਾਈਨਾ ਵਾਲੀਆਂ ਵੀਡੀਓ ਚੱਕ ਕੇ ਤੇ ਵੌਇਸ ਓਵਰ ਪਾਉਣਾ ਪਿਆ ਕਰਨਾ, ਉਹਦੇ ਤੇ ਦੇਣਾ ਲੈਣਾ ਉਹਨਾਂ ਕੱਖ ਨਹੀਂ ਹੈ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।